ਸਕ੍ਰੀਨ ਦੇ ਉੱਤੇ ਤੁਸੀਂ ਲੜਾਈ ਝਗੜੇ ਨੂੰ ਦੇਖ ਰਹੇ ਹੋ ਤਾਂ ਦੱਸਦੀ ਹੈ ਕਿ ਦੋ ਗਵਾਂਡੀਆਂ ਦੇ ਵਿੱਚ ਜ਼ਬਰਦਸਤ ਹੰਗਾਮਾ ਇੱਕ ਲੜਕੀ ਨੂੰ ਲੈ ਕੇ ਹੋਇਆ ਜਿਸ ਤੋਂ ਬਾਅਦ ਇੱਕ ਦੂਜੇ ਦੇ ਉੱਤੇ ਇੱਟਾਂ ਪੱਥਰਾਂ ਰੋੜਿਆਂ ਦੇ ਨਾਲ ਇੱਥੋਂ ਤੱਕ ਕਿ ਡੰਡੇ ਤੇ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ ਤਾਂ ਸਭ ਤੋਂ ਪਹਿਲਾਂ ਸੀ ਨਜ਼ਰ ਵੀਡੀਓ ਤੇ ਮਾਰਦੇ ਆਂ ਤੇ ਫਿਰ ਦੱਸਦੇ ਆਂ ਪੂਰਾ ਮਾਮਲਾ ਲੁਧਿਆਣਾ ਦੇ ਪਿੰਡ ਬੁਲਾਰਾ ਤੋਂ ਇਹ ਵੀਡੀਓ ਸਾਹਮਣੇ ਆਈ ਹੈ ਜਿੱਥੇ ਦੋ ਗਵਾਂਡੀ ਵਿਚਾਲੇ ਜ਼ਬਰਦਸਤ ਲੜਾਈ ਹੋ ਗਈ ਇੱਕ ਗਵਾਂਡੀ ਨੇ ਦੂਜੇ ਘਰ ਤੇ ਇੱਟਾ ਪੱਥਰਾ ਸੁੱਟੇ ਅਤੇ ਤੇਜ਼ ਤਾਰ ਹਥਿਆਰਾਂ ਤੇ ਡੰਡਿਆਂ ਨਾਲ ਹਮਲਾ ਕੀਤਾ ਦੂਜੇ ਪੱਖ ਨੇ ਵੀ ਜ਼ੋਰਦਾਰ ਢੰਗ ਦੇ ਨਾਲ ਹਮਲਾ ਕੀਤਾ ਇਸ ਮਾਮਲੇ ਦੇ ਵਿੱਚ ਪੀੜਤ ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਪੁਰਾਣੀ ਰੰਜਿਸ਼ ਦੇ ਕਾਰਨ ਉਸ ਦੇ ਗਵਾਂਡ ਦੇ ਵਿੱਚ ਖੜੇ ਦੋ ਨੌਜਵਾਨਾਂ ਨਾਲ ਟਕਰਾਅ ਹੋ ਗਈ ਤੇ ਜਦੋਂ ਗੱਲ ਵਧੀ ਤਾਂ ਉਹਨਾਂ ਨੇ ਉਸ ਦੇ ਉੱਤੇ ਹਮਲਾ ਕਰ ਦਿੱਤਾ ਦੱਸਿਆ ਜਾ ਰਿਹਾ ਹੈ ਕਿ ਇੱਕ ਲੜਕੀ ਦੀ ਜੁੜੀ ਮੌਤ ਹੋਈ ਆ ਉਸ ਨੂੰ ਲੈ ਕੇ ਹੀ ਲਗਾਤਾਰ ਜਿਹੜਾ ਕਿ ਅਕਸਰ ਲੜਾਈ ਝਗੜਾ ਰਹਿੰਦਾ ਹੈ ਆਓ ਸੁਣਦੇ ਹਾਂ ਭਾਜੀ ਕੀ ਨਾਮ ਹੈ ਤੁਹਾਡਾ ਮਹਿੰਦਰ ਸਿੰਘ ਜੀ ਅੱਛਾ ਇਹ ਕਿਹੜੀ ਜਗ੍ਹਾ ਬਲਾਰਾ ਜੀ ਪਿੰਡ ਬਲਾਰਾ ਪੈ ਰਹੀ ਪਿੰਡ ਬਲਾਰਾ ਕਿਹੜੀ ਜਗ੍ਹਾ ਬੰਦਾ ਇਹ ਲੁਗਿਆਣੀ ਜੀ ਆ ਲੁਗਿਆਣੀ ਜੀ ਗੱਲ ਪਿੰਡ ਦੇ ਨਾਲ ਹੀ ਬਿਲਕੁਲ ਇਹ ਭਾਜੀ ਮਾਮਲਾ ਕੀ ਜਿਹੜਾ ਪ੍ਰੈਸ ਕਾਨਫਰੰਸ ਅੱਜ ਤੁਸੀਂ ਕਰਾ ਰਹੇ ਹੋ ਕੀ ਹੋਇਆ ਕੀ ਹੈ ਕਿੱਦੇ ਪੱਟੀਆਂ ਬਣੀਆਂ ਹੋਇਆ ਐ ਇੱਦਾਂ ਇਹ ਮੈਂ ਸਵੇਰੇ ਕੰਮ ਤੇ ਚੱਲਿਆ ਸੀਗਾ ਤੇ ਦੋ ਬੰਦੇ ਪਹਿਲੇ ਹੀ ਆ ਗਲੀ ਦੇ ਵਿੱਚ ਖੜੇ ਸੀਗੇ ਮੇਰੇ ਨਾਲ ਲੜਨ ਵ ਠੀਕ ਆ ਮੈਂ ਉਸੇ ਟਾਈਮ ਉਹਨਾਂ ਨੂੰ ਦੇਖ ਕੇ ਵਾਪਸ ਜਦੋਂ ਆਇਆ ਆ ਕੇ ਘਰ ਦੇ ਬਾਹਰ ਮੋਟਰਸਾਈਕਲ ਲਾਇਆ ਤਾਂ ਉਸ ਤੋਂ ਬਾਅਦ ਉਹ ਜਦੀ ਹੱਥੋਂ ਪਾਈ ਹੋਈ ਆ ਉਹ ਮੇਰੇ ਕੋਲ ਸੀਸੀਟੀਵੀ ਵੀ ਹੈਗੀ ਆ ਫੋਟੋ ਸਾਰਾ ਵੀਡੀਓ ਬਣੀ ਹੋਈ ਆ ਸਵੇਰੇ ਵਾਲੀ ਉਸ ਤੋਂ ਬਾਅਦ ਮੈਂ ਆਪਣੇ ਗਿਆ ਸਿਵਲ ਚ ਗਿਆ ਉਸ ਤੋਂ ਬਾਅਦ ਉਹ ਐਲਐਮ ਪਰਚਾ ਕਰਵਾ ਕੇ ਚੌਂਕੀ ਵੀ ਆਇਆ ਇੰਚਾਰ ਸਾਹਿਬ ਨੂੰ ਮਿਲਿਆ ਵੀ ਆ ਉਹਨਾਂ ਨੂੰ ਕਿਹਾ ਵੀ ਤੁਸੀਂ ਮੌਕਾ ਦੇਖੋ ਇੱਥੇ ਆ ਕੇ ਠੀਕ ਆ ਵੀ ਸਾਡੇ ਉਹਨਾਂ ਸੱਟਾ ਮਾਰੀਆਂ ਘਰ ਆ ਕੇ ਠੀਕ ਹੈ ਜਦੋਂ ਦੁਬਾਰਾ ਘਰੇ ਆਏ ਆ ਠੀਕ ਹੈ ਜੀ ਦੁਬਾਰਾ ਫੇਰ ਉਹੀ ਕੰਮ ਹੋ ਜਾਨੀ ਕਿ ਫੇਰ ਤਾਂ ਜਾਨੀ ਕਿ ਕਟੂਕਟ 30 35 ਜਣਿਆਂ ਦਾ ਗਰੁੱਪ ਸੀ ਜਿਹੜਾ ਇਕੱਠਾ ਹੀ ਆਇਆ ਵਾ ਤੇ ਇਹ ਲੜਾਈ ਦਾ ਕਾਰਨ ਕੀ ਹੈ ਲੜਾਈ ਦਾ ਕਾਰਨ ਇਹ ਆਈ ਪਿੱਛੇ ਜੇ ਮੇਰੇ ਤੇ ਨਜਾਇਜ਼ ਪਰਚਾ ਹੋ ਗਿਆ ਸੀ ਇੱਕ ਅੱਛਾ ਪਿੰਡਦਿਆਂ ਨਹੀਂ ਕਰਾਉਂਦੇ ਸੀ ਇਹਨਾਂ ਨੇ ਰੰਜੇ ਦਾ ਲੇਡੀਜ਼ ਨੇ ਸੋਸਾਇਟ ਕੱਢ ਲਿਆ ਸੀਗਾ ਜੀ ਅੱਛਾ ਹਾਂਜੀ ਉਹਦੇ ਵਿੱਚ ਜਦੋਂ ਤਫਸੀਲ ਦੇ ਵਿੱਚ ਆਇਆ ਤਫਸੀਲ ਦੇ ਵਿੱਚ ਤਾਂ ਪਿੰਡ ਦਾ ਹੀ ਮੁੰਡਾ ਜੀ ਦੀ ਕਾਲ ਰਿਕਾਰਡਿੰਗ ਆਈ ਆ ਉਹ ਉੱਥੇ ਮੰਨਿਆ ਵੀ 7 ਸਾਲ ਦਾ ਮੇਰਾ ਲਾਇਸੈਂਸ ਜੀਗਾ ਅੱਛਾ ਜੀ ਤੇ ਪਰ ਚੌਂਕੀ ਵਾਲਿਆਂ ਨੇ ਕੋਈ ਇਨਸਾਫ ਨਹੀਂ ਦਿੱਤਾ ਸਾਨੂੰ ਇਹਦੇ ਵਿੱਚ ਇਹਦੇ ਮਾਮਲੇ ਵਿੱਚ ਮੈਂ ਸਦਰ ਥਾਣੇ ਵੀ ਜਾ ਕੇ ਆਇਆ ਸੀਗਾ ਉਸੇ ਗੱਲ ਨੂੰ ਲੈ ਕੇ ਲੜਾਈ ਹਾਂਜੀ ਉਸੇ ਮੈਂ ਹਾਂਜੀ ਮੇਰੇ ਸਾਰੇ ਪੂਰੀ ਫੈਮਿਲੀ ਤੇ ਅਟੈਕ ਕੀਤਾ ਉਹਨਾਂ ਨੇ ਸਾਰਿਆਂ ਤੇ ਹੋਇਆ ਮੇਰੇ ਫਾਦਰ ਤੇ ਵੀ ਆ ਮੰਮੀ ਦੇ ਵੀ ਆ ਬ੍ਰਦਰ ਤੇ ਵੀ ਆ ਭਾਬੀ ਤੇ ਸਾਰੇ ਤੇ ਸੀਸੀਟੀਵੀ ਮੇਰੇ ਕੋਲ ਸਾਰਾ ਹੈਗਾ ਯਾਨੀ ਮੈਂ ਜੀ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਅੱਛਾ ਤੇ ਉਹ ਜਿਨ੍ਹਾਂ ਨੇ ਹਮਲਾ ਕੀਤਾ ਉਹ ਕੀ ਕੰਮ ਕਰਦੇ ਨੇ ਓਏ ਮੁੰਡਾ ਬਾਹਰੋਂ ਆਇਆ ਉਹਨੇ ਇੱਕ ਇੱਥੇ ਨਾਈ ਦੀ ਦੁਕਾਨ ਕੀਤੀ ਹੋਈ ਆ ਤੇ ਉਹਨਾਂ ਆਪਾਂ ਮੰਗ ਹੀ ਕਰਦੇ ਆਂ ਮੰਗ ਜੀ ਇਨਸਾਫ ਦੀ ਕਰਦੇ ਆਂ ਬਸ ਠੀਕ ਆ ਪੁਲਿਸ ਨੂੰ ਪੁਲਿਸ ਵੱਲੋਂ ਅਸੀਂ ਕੰਪਲੇਂਟ ਕੀਤੀ ਸੀ ਫੋਨ ਵੀ ਕੀਤਾ ਸੀ ਇੰਚਾਰ ਸਾਹਿਬ ਨਾਲ ਗੱਲ ਹੋਈ ਸੀ ਪਰ ਇੰਚਾਰ ਸਾਹਿਬ ਨੇ ਮੈਡੀਕਲ ਕਰਾ ਲਿਆ ਹਾਂਜੀ ਨਹੀਂ ਜੀ ਬਾਹਰ ਜਾਣ ਹੀ ਨਹੀਂ ਦਿੰਦੇ ਜੀ ਅੱਛਾ ਜੀ ਬਾਰ ਕੋਟ ਕੋਟ 30 35 ਜਣਾਂ ਦਾ ਗਰੁੱਪ ਖੜਾ ਉਹ ਮਾਰਨ ਵਾਸਤੇ ਖੜਾ ਵਾ ਉਹ ਕਹਿੰਦੇ ਵੀ ਜਦੋਂ ਤੁਸੀਂ ਨਿਕਲੋਗੇ ਤੁਹਾਨੂੰ ਮਾਰਾਂਗੇ ਫਿਲਹਾਲ ਇਸ ਸਬੰਧੀ ਮੇਰਾਡੋ ਪੁਲਿਸ ਕੋਲ ਸ਼ਿਕਾਇਤ ਪੀੜਤ ਪਰਿਵਾਰ ਦੇ ਵੱਲੋਂ ਦਰਜ ਕਰਵਾਈ ਗਈ ਹੈ ਇਸ ਮਾਮਲੇ ਦੇ ਵਿੱਚ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਫਿਲਹਾਲ ਕਾਰਵਾਈ ਨਹੀਂ ਕੀਤੀ ਉਹਨਾਂ ਨੇ ਪੁਲਿਸ ਦੇ ਉੱਤੇ ਕਾਰਵਾਈ ਨਾ ਕਰਨ ਦੇ ਵੀ ਇਲਜ਼ਾਮ ਲਗਾ